ਮੇਰੀ ਪਾਇਲ, ਹਾਏ ਪਾਇਲ ਮੇਰੀ, ਮੇਰੀ ਪਾਇਲ। ਉਹਦੀ ਹੈ ਨਹੀਂ ਸੀ ਘਰੇ।
ਨਹੀਂ ਨਹੀਂ, ਉਹ ਠੀਕ ਹੈ, ਪਰ ਉਹਦੇ ਪਹਿਲਾਂ, ਕੱਲ ਤੋਂ ਪਹਿਲਾਂ ਨਿਸ਼ਾਨ ਸੀਗਾ ਉਹਦੇ ਘਰ ਗਲੇ ਤੇ?
ਜਦੋਂ ਜਦੋਂ ਅਸੀਂ ਘਰੇ ਛੱਡ ਕੇ ਗਏ ਆ ਉਹਨੂੰ, ਉਹ ਚਾਵਲ ਖਾ ਲਏ ਉਹਨੇ।
ਜੀ। ਜੀ।
ਤੇ ਅਸੀਂ ਅ- ਮੈਂ ਕਿਹਾ ਤੂੰ ਛੋਲੇ ਉਬਾਲ ਲਈ, ਕਹਿੰਦੀ ਠੀਕ ਹੈ, ਉਬਾਲ ਲੂੰਗੀ। ਤੇ ਸਿਰ ਉਹਨੇ ਖੁੱਲਾ ਛੱਡ ਰੱਖਿਆ ਸੀ। ਮੈਂ ਕਿਹਾ ਤੂੰ ਵਾਲ ਨਾ ਧੋਈ ਅੱਜ, ਕੱਲ ਧੋਈ।
ਜੀ।
ਕਹਿੰਦੀ ਠੀਕ ਹੈ। ਅਸੀਂ ਤਿੰਨ ਦਸ ਦੇ ਤਿੰਨ ਦਸ ਤੇ ਅਸੀਂ ਘਰੋਂ ਇੱਥੋਂ ਨਿਕਲੇ ਆ ਤੇ ਅਸੀਂ ਦੁੱਧ ਦੀ ਬੋ- ਕੈਨੀ ਰੱਖਣ ਗਏ ਨੋਰੇ 'ਚ। ਉਸ ਤੋਂ ਬਾਅਦ ਮੇਰਾ ਘਰ ਵਾਲਾ ਸਾਨੂੰ ਛੱਡ ਕੇ ਤੇ ਇਹ ਫਿਰ ਚਾਰ ਵਜੇ ਆਇਆ। ਇਹ ਤੋਂ ਸਾਨੂੰ ਇਹਨੇ ਦੱਸਿਆ ਫੋਨ ਕਰਕੇ ਵੀ ਆਹ ਗੱਲ ਹੋਈ ਪਈ ਹੈ ਘਰੇ, ਤੇਰੀ ਕੁੜੀ ਡਿੱਗੀ ਪਈ ਹੈ।
ਅਸੀਂ ਅਸੀਂ ਉੱਪਰ ਦੇਖਿਆ ਵੀਰਾ ਕੁੜੀ ਚੱਕ ਕੇ ਤੇ ਬਾਹਰ ਆਏ ਹੋਏ ਸੀ।
ਨਹੀਂ, ਅਹ, ਇੱਕ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਉਹਦੇ ਗਰਦਨ ਤੇ ਨਿਸ਼ਾਨ ਹੈ, ਉਹ ਕੱਲ ਤੋਂ ਪਹਿਲਾਂ ਸੀਗਾ ਕਿ ਨਹੀਂ ਸੀਗਾ?
ਉਹਦੇ ਥੋੜਾ ਥੋੜਾ ਹੈਗਾ ਸੀ ਚੈਨ ਕਰਕੇ।
ਕਿ ਕਿੱਧਰਲੇ ਪਾਸੇ?
ਇੱਥੇ ਹੀ, ਚੈਨ ਕਰਕੇ।
ਚੈਨ ਕਰਕੇ ਕਿੰਨਾ ਕੁ ਸੀਗਾ?
ਹਾਂਜੀ, ਲਾਈਟ ਸੀਗਾ।
ਲਾਈਟ ਸੀਗਾ।
ਹਾਂਜੀ।
ਤੁਸੀਂ ਹੁੰਦੇ
ਕੀ ਨਾਂ ਸੀ ਇਸ ਲੜਕੀ ਦਾ?
ਪਾਇਲ।
ਤੇ ਕੀ ਕਰਦੀ ਸੀ ਕੰਮ?
ਸਕੂਲ ਪੜ੍ਹਦੀ ਸੀ।
ਕਿਹੜੀ ਕਲਾਸ 'ਚ?
ਨੌਵੀਂ ਕਲਾਸ ਚ।
ਤੇ
ਅਸੀਂ ਵੀਹ ਹਜ਼ਾਰ ਰੁਪਏ ਕੱਲ੍ਹ ਹੀ ਮੈਡਮ ਤਾਂ ਉੱਥੇ ਭਰ ਕੇ ਆਂਦਾ, ਵੀਹ ਹਜ਼ਾਰ ਰੁਪਏ ਕੱਲ੍ਹ ਹੀ ਸਕੂਲ ਟੀਚਰ ਦੇ ਭਰ ਕੇ। ਸ਼ਾਮ ਨੂੰ ਸਵਾ ਚਾਰ ਵਜੇ ਉਹਦੀ ਕਲਾਸ ਸੀਗੀ ਕੰਪਿਊਟਰ ਦੀ,
ਕਿਹੜੇ
ਜੀ ਜੀ।
ਉੱਥੇ ਵੀ ਜਾਣਾ ਸੀ ਉਹਨੇ। ਮੈਸੇਜ ਵੀ ਆਇਆ ਸੀ ਕਿ ਉਹੀ ਡੈਡੀ ਲੈਣ ਆਏ ਸੀ ਤਾਈ, ਤੇ ਹੋਰ ਕੋਈ ਗੱਲ ਨਹੀਂ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਤੁਸੀਂ ਸੁਸਾਈਡ ਤੁਸੀਂ ਸੁਸਾਈਡ ਕਰਨ ਦੀ
ਤੁਸੀਂ
ਮੈਂ ਹਾਊਸ ਵਾਈਫ ਹਾਊਸ ਵਾਈਫ।
ਕੋਸ਼ਿਸ਼ ਕੀਤੀ?
ਤੁਸੀਂ ਫਿਰ ਹੁਣ ਕਿਉਂ ਕੋਸ਼ਿਸ਼ ਕਰ ਰਹੇ ਸੀਗੇ ਸੁਸਾਈਡ ਕਰਨ ਦੀ?
ਚਲੋ ਮੈਂ ਕਿਹਾ ਇਹ ਜਿਹੇ ਕੁਝ ਹੈ ਹੀ ਨਹੀਂ ਸੀ, ਸਾਨੂੰ ਫਸਾਇਆ ਜਾ ਰਿਹਾ ਹੈਗਾ, ਸਾਨੂੰ
ਹਾਂ,
ਫਸਾਇਆ ਜਾ ਰਿਹਾ
ਫਸਾਇਆ ਜਾ ਰਿਹਾ ਤਾਂ
ਨਹੀਂ, ਜੇ ਤੁਸੀਂ ਸਹੀ ਹੋ ਫਿਰ ਤੁਹਾਨੂੰ ਇਹ ਲੋੜ ਕੀ ਹੈ ਕਰਨ ਦੀ?
ਪਰ ਚਲੋ ਪਾਪਾ,
ਯਾਰ।
ਹਾਂਜੀ।
ਮੇਰਾ ਭਰਾ ਪਹਿਲਾਂ ਹੀ ਗੁ- ਗੁਜ਼ਰ ਗਿਆ।
ਪਾਇਲ ਦਾ ਭਰਾ ਹੈ ਕੋਈ ਜਾਂ
ਹੈਗੇ ਇੱਕ ਭਰਾ ਏ, ਉਹ ਉਹਨਾਂ
ਇੱਕ ਭਰਾ ਸੀ।
ਅੱਛਾ, ਇੱਕ ਇੱਕ ਤੁਸੀਂ ਤੁਸੀਂ ਦੱਸਿਆ ਸਭ ਤੋਂ ਪਹਿਲਾਂ।
ਮੈਂ ਮੇਰਾ ਨਾਮ ਗੀਤਾ ਹੈ।
ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੈਂ ਗੁੜੀਆ ਦੀ ਮਾਮੀ ਆ।
ਮਾਮੀ।
ਹਾਂਜੀ।
ਅੱਛਾ, ਤੁਸੀਂ ਆ ਕੇ ਸਭ ਤੋਂ ਪਹਿਲਾਂ ਤੁਸੀਂ ਦੇਖਿਆ?
ਨਹੀਂ, ਉਹਦਾ ਵੀ- ਵੀਰੇ ਨੇ ਦੇਖਿਆ, ਵੀਰੇ ਨੇ ਆ ਇਹਨਾਂ ਦੇ ਕੁੜੀਆਂ ਦੇ ਪਾਪਾ ਨੇ।
ਕਿਹੜੇ ਵੀਰੇ ਨੇ?
ਤੇ ਜਦੋਂ ਚੱਕ ਕੇ ਲੈ ਕੇ ਬਾਹਰ ਆਏ, ਉਦੋਂ ਇਹਨਾਂ ਨੇ ਚੀਕਾਂ ਮਾਰੀਆਂ।
ਅੱਛਾ, ਤੁਸੀਂ। ਹਾਂ
ਅਸੀਂ ਆਵਾਜ਼ ਸੁਣ ਕੇ ਅਸੀਂ ਉਹਨਾਂ ਦੇ ਨਾਲ ਆਏ।
ਹਾਂ।
ਅਸੀਂ ਗੁੜੀਆ ਚੱਕ ਕੇ ਅਸੀਂ ਬਾਹਰ ਲੈ ਕੇ ਆਏ।
ਕਿੱਥੇ ਪਈ ਸੀ ਗੁੜੀਆ?
ਗੁੜੀਆ ਇਹਨਾਂ ਨੇ ਬਾਹਰ ਤਾਂ ਮੈਂ ਇੱਥੇ ਪੌੜੀਆਂ 'ਚ ਆਈ ਸੀ। ਗੁੜੀਆ ਪਹਿਲਾਂ ਚੱਕ ਕੇ ਵੀਰਾ ਬੈੱਡ ਤੋਂ ਬਾਹਰ ਲੈ ਕੇ ਆਇਆ।
ਕੌਣ ਕੌਣ ਸੀ ਚੱਕ ਕੇ ਲੈ ਕੇ ਆਏ?
ਵੀਰਾ ਕੱਲਾ ਲੈ ਕੇ ਆਇਆ। ਵੀਰਾ ਚੀਕਾਂ ਮਾਰੀਆਂ ਨੇ, ਪੌੜੀਆਂ 'ਚ ਮੈਂ ਸੀਗੀ ਪੌੜੀਆਂ ਕੋਲ।
ਅੱਛਾ, ਇਕੱਲੇ ਹੀ ਚੱਕ ਕੇ ਲੈ ਕੇ ਆਏ?
ਹਾਂਜੀ, ਕੱਲੇ 'ਚ ਹੀ।
ਉਦੋਂ ਉੱਤੇ ਕੋਈ ਨਹੀਂ ਸੀ ਹੋਰ?
ਉੱਪਰ ਕੋਈ ਨਹੀਂ ਸੀ ਵੀਰਾ। ਅਹ
ਤੇ ਥੱਲੇ ਕੌਣ ਸੀ ਮਕਾਨ
ਚੀਕਾਂ ਮਾਰਿਆ,
ਜਦੋਂ ਵੀ
ਮਾਲਕਾਂ ਚੋਂ?
ਮਕਾਨ ਮਾਲਕ ਨਿਕਲੇ ਬਾਹਰ।
ਚੀਕਾਂ ਮਾਰੀਆਂ, ਮਕਾਨ ਮਾਲਕ ਜਦੋਂ ਭੱਜ ਕੇ ਉੱਪਰ ਗਏ, ਉਦੋਂ ਹੀ ਤਾਂ ਵੀਰੇ ਨੇ ਚੱਕ ਕੇ ਉੱਪਰ ਮਕਾਨ ਮਾਲਕ ਨੇ ਦਵਾ ਦਾ ਚੱਕਿਆ, ਅਸੀਂ ਵੀ ਚੱਕਿਆ। ਅਸੀਂ ਤਿੰਨਾਂ ਨੇ ਚੱਕ ਕੇ ਥੱਲੇ ਲੈ ਕੇ ਆਂਦਾ। ਫਿਰ ਮੋਟਰਸਾਈਕਲ ਤੇ ਗਏ ਅਸੀਂ, ਗੁੱਡਵਿਲ ਚ ਗਏ। ਉੱਥੋਂ ਅਸੀਂ ਅੱਗੇ ਸਿੱਧਾ ਸਰਕਾਰੀ ਹਸਪਤਾਲ ਚ, ਉੱਥੋਂ ਸਿੱਧਾ ਫਿਰ ਅਸੀਂ ਹੈਲੀ ਹੋਮ ਬਲਰਾਮ ਨਗਰ ਚ।
ਸਿਵਲ ਹਸਪੀਟਲ, ਫਿਰ ਹੈਲੀਕੋ ਬੱਲਾ ਰਾਮ ਨਗਰ ਤੇ ਹੈਗਾ ਉੱਥੇ, ਫਿਰ ਸੱਤਮ ਹਾੜ ਤੇ ਲੈ ਕੇ
ਉੱਥੇ ਉਹਨਾਂ ਨੇ ਜਵਾਬ ਦਿੱਤਾ।
ਕਿੰਨੇ ਵਜੇ ਦੀ ਗੱਲ ਹੈ ਇਹ?
ਚੱਲ ਸਾਢੇ ਚਾਰ
ਸਾਢੇ ਚਾਰ ਦੀ।
ਸਵੇਰੇ ਅੱਜ?
ਹਾਂਜੀ, ਸ਼ਾਮ ਦੀ, ਸ਼ਾਮ ਦੀ, ਕੱਲ ਸ਼ਾਮ ਦੀ।
ਕੱਲ ਕੱਲ ਕੱਲ
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਸੱਤਿਆ ਮਾਰ ਤੇ ਗਏ, ਉਹ ਦੇ ਹਾਰਟ ਦੇ ਉਹ ਝਟਕੇ ਲਗਾਏ, ਕੋਈ ਵੀ ਨਹੀਂ ਬੱਚੇ ਦਾ ਸਾਹ ਨਿਕਲ
ਮਾਮਾ ਦੇਖ ਲੈ,
ਹੋਇਆ ਕੀ ਲੱਗਿਆ
ਵੈਸੇ।
ਕੀ ਕਿਹਾ ਉਹਨਾਂ ਨੇ, ਡਾਕਟਰ ਸਾਹਿਬ ਨੇ ਕੀ, ਸਾਰਿਆਂ ਨੇ ਕੀ ਕਿਹਾ?
ਤੁਹਾਨੂੰ?
ਡਾਕਟਰ ਨੇ ਇਹੀ ਕਿਹਾ
ਉਹ ਕਹਿੰਦੇ ਡੈੱਡ ਹੋ ਗਈ,
ਕਾਰਨ
ਡੈੱਡ ਹੋਈ ਆ।
ਘਰੇ ਲੈ ਜਾਓ ਕਹਿੰਦੇ,
ਕਾਰਨ ਕੀ ਦੱਸਿਆ ਹੈਂ?
ਬਸ ਸਾਹ ਗੁੰਮ ਹੋਇਆ ਸੀ ਬੱਚੇ ਦਾ।
ਸਾਹ ਗੁੰਮ ਹੋ ਗਿਆ, ਡੈੱਡ ਹੋ ਗਈ ਕਹਿੰਦੇ, ਘਰੇ ਲੈ ਜਾਓ।
ਬਸ ਉਹਨਾਂ ਨੇ ਇਹੀ ਕਿਹਾ, ਉਹਨਾਂ ਨੇ
ਨਹੀਂ,
ਹਾਂਜੀ,
ਈਸੀਸੀ ਕੀਤੀ।
ਕੀ ਲੱਗਦਾ ਤੁਹਾਨੂੰ ਸਾਹ ਕਿ ਕਾਹਦੇ ਨਾਲ ਡੈਡ ਹੋ ਗਏ?
ਇਹਨੂੰ ਸਾਹ ਦੀ ਪ੍ਰੋਬਲਮ ਪਹਿਲਾਂ ਰਹਿੰਦੀ ਸੀ ਥੋੜੀ ਥੋੜੀ।
ਹਾਂਜੀ। ਥੋੜਾ ਬੱਚਾ ਦਾਬਾ ਝੱਲ ਲਿਆ ਤਾਂ ਉਦੋਂ ਹੀ ਸਾਹ ਰੋਕ ਲੈਂਦਾ ਹੁੰਦਾ ਸੀਗਾ ਵੀ ਥੋੜਾ ਬਹੁਤਾ ਦਾਬਾ ਲਾਏ ਨਾ ਬੱਚੇ ਨੂੰ, ਉਦੋਂ ਹੀ ਸਾਹ ਰੋਕ ਲੈਂਦੀ ਹੁੰਦੀ ਸੀ।
ਵਾਰ-ਵਾਰ ਤਾਂ ਦੱਸਤਾ, ਹੁਣ ਕਿੰਨੇ ਕੁ ਵਾਰੀ ਦੱਸਾਂ?
ਕੀ ਕੀ ਹੋਇਆ ਕੀ ਸੀਗਾ? ਥੋੜਾ ਜਿਹਾ ਜਾਣਕਾਰੀ, ਮੈਂ ਉਸ ਸਮੇਂ ਲੇਟ ਸੀਗਾ।
ਡੇਢ ਵਜੇ ਸਕੂਲੋਂ ਆਈ ਹੈ ਇਹ।
ਜੀ।
ਆ ਕੇ ਇਹਨੇ ਚਾਵਲ ਖਾਦੇ,
ਜੀ।
ਅਸੀਂ ਵੀ ਖਾਦੇ। ਅਸੀਂ, ਮੈਂ, ਮੇਰਾ ਘਰ ਵਾਲਾ, ਮੇਰਾ ਬੇਟਾ। ਇਹਦੀ ਚਾਰ ਵਜੇ ਦੀ ਕੰਪਿਊਟਰ ਕਲਾਸ ਸੀਗੀ। ਅਸੀਂ ਘਰੋਂ ਨਿਕਲੇ ਦੁੱਧ ਵਾਲੀ ਕੈਨੀ ਚੱਕ ਕੇ ਦੁੱਧ ਲੈਣ ਵਾਸਤੇ। ਕੈਨੀ ਰੱਖ ਕੇ ਅਸੀਂ ਤਿੰਨੇ ਚਲੇ ਗਏ। ਇਹਨੂੰ ਮੈਂ ਕਹਿ ਗਈ ਸੀ ਛੋਲੇ ਉਬਾਲ ਲਈ ਤੇ ਨਹਾ ਲਈ, ਕਹਿੰਦੀ ਠੀਕ ਹੈ। ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਘਰ ਵਾਲਾ ਇਹਨੂੰ ਲੈਣ ਆਇਆ ਕੰਪਿਊਟਰ ਕਲਾਸ, ਸਵਾ ਚਾਰ ਦਾ ਟਾਈਮ ਸੀਗਾ, ਲੈਣ ਆਇਆ। ਆ ਕੇ ਦੇਖਿਆ, ਮੈਨੂੰ ਨੀ- ਇਹਦਾ ਫੋਨ ਮੇਰੇ ਮੁੰਡੇ ਕੋਲ ਸੀਗਾ ਤੇ ਇਹਨੇ ਸਾਨੂੰ ਫੋਨ ਨਹੀਂ ਕੀਤਾ। ਮੇਰੀ ਭਰਜਾਈ ਦਾ ਫੋਨ ਆਇਆ ਕਿ ਤੇਰੀ ਕੁੜੀ ਡਿੱਗੀ ਹੋਈ ਹੈ। ਬਸ ਇਹ। ਫਿਰ ਉਸ ਤੋਂ ਬਾਅਦ ਅਸੀਂ ਸਰਕਾਰੀ ਹਸਪਤਾਲ ਗਏ, ਉੱਥੇ ਹੈਲੀਕੌਮ ਦੇ ਗਏ, ਸੱਤੇ ਮਹਾੜ ਦੇ ਗਏ, ਉਹ ਕਹਿੰਦੇ ਡੈਡ ਨੇ। ਬਸ ਉਵੇਂ ਅਸੀਂ ਵਾਪਸ ਲਏ।
ਉਹਦੇ ਗਲੀ ਤੇ ਲੜਕੀ ਦਾ ਜਿਹੜੇ ਗਲੇ ਤੇ ਨਿਸ਼ਾਨ ਹੈ, ਉਹ ਕਿਸ ਤਰੀਕੇ ਦਾ ਹੈ?
ਮੈਂ ਸਰ ਕੱਲ ਮੈਂ ਕੁਛ ਨਹੀਂ ਦੇਖਿਆ। ਮੈਂ ਜਦੋਂ ਗਈ ਆ ਨਾ, ਬਸ ਵਾਲ ਉਹਦੇ ਖੁੱਲੇ ਸੀਗੇ। ਕਹਿੰਦੀ ਮੈਂ ਨਹਾਉਂਗੀ, ਡਰੈਸ ਉਹਦੀ ਉਵੇਂ ਪਾਈ ਹੋਈ ਸੀ, ਡਰੈਸ ਪਾਈ ਹੋਈ ਸੀ।
ਆ ਲੈ ਪਾਣੀ ਪੀ ਲਾ।
ਡੈਥ ਹੋਈ ਸੀਗੀ।
ਸਰ ਸਰ ਕੀ ਨਾਮ ਹੈ ਤੇ ਕੀ ਮਾਮਲਾ ਹੈ?
ਪਾਇਲ ਨਾਂ ਦੀ ਲੜਕੀ ਦੀ ਡੈਥ ਹੋਈ ਹੈ। ਜਾ ਕੇ ਮੌਕਾ ਦੇਖਿਆ ਸੀ। ਮੌਕੇ ਤੋਂ ਹੀ ਡੈੱਡ ਬੋਡੀ ਲੈ ਕੇ ਹਸਪੀਟਲ ਜਾ ਰਹੇ ਹਾਂ। ਜੋ ਕਾਰਵਾਈ ਹੋਊਗੀ ਉਹ ਕਰਾਂਗੇ।
ਮਤਲਬ ਕਿ ਜੀ ਅਹ, ਆਏ ਹੋ ਮੌਕੇ ਦੇ ਉੱਤੇ, ਕੀ ਕੁਝ ਪਾਇਆ ਗਿਆ ਹੈ? ਪਰਿਵਾਰ ਵੱਲੋਂ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿੰਨੇ ਕੁ ਵਜੇ ਦੀ ਇਹ ਘਟਨਾ, ਕਿੰਨੀ ਕੁ ਉਮਰ ਹੈ ਲੜਕੀ?
ਕੱਲ ਚਾਰ ਵਜੇ ਦੀ ਅ, ਗੱਲ ਹੈ। ਪੰਦਰਾਂ ਸਾਲ ਲੜਕੀ ਦੀ ਉਮਰ ਹੈ।
ਤੇ
ਨੌਵੀਂ ਕਲਾਸ ਚ ਪੜ੍ਹਦੀ ਸੀ ਗੁੱਡਵੈਲ ਸਕੂਲ ਚ।
ਜੀ।
ਹਾਂਜੀ।
ਤੇ ਇਹਦੇ ਅਹ, ਪਰਿਵਾਰ ਵੱਲੋਂ ਜਿਵੇਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੋਈ ਆਰੋਪ ਲੱਗ ਰਹੇ ਨੇ ਕਿ ਅਹ, ਪਰਿਵਾਰ ਵੱਲੋਂ ਇਦਾਂ ਕੋਈ ਨਿਸ਼ਾਨ ਵਗੈਰਾ ਪਾਏ ਗਏ?
ਇਹ ਪੜਤਾਲ ਚੱਲ ਰਹੀ ਹੈ, ਜੋ ਹੋਊਗਾ ਕਲੀਅਰ ਕਰ। ਉਹ ਡੈੱਡ ਬੋਡੀ ਭੇਜੀ ਹੋਈ ਹੈ ਜੀ, ਉੱਥੇ ਜਾ ਕੇ ਡਾਕਟਰ ਰਿਪੋਰਟ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕਿਹਦੇ ਬਿਆਨਾਂ ਤੇ ਤੁਹਾਡੇ ਵੱਲੋਂ ਪਰਚਾ ਦਿੱਤਾ ਜਾ ਰਿਹਾ ਜਾਂ
ਨਹੀਂ, ਕਾਰਵਾਈ ਕਰ ਰਹੇ ਹਾਂ ਜੀ ਕਰਾਂ। ਹਾਂਜੀ।